ਪੁੱਜਿਆ। ਆਹ ਜੱਟ ਦੇ ਰਿਕਾਰਡ ਬੋਲਦੇ ਆ ਮੇਰੇ ਪੰਜਾਬੀ ਵੀਰੋ, ਐਨ ਦੁਨੀਆ ਦੇ ਵਿੱਚ ਤੂਤੀ ਬੋਲਦੀ ਐ। ਜਿਹੜੇ ਜਿਹੜੇ ਚੂੜ ਚੱਕੀਏ ਪੱਪੂ ਦੀ ਖੇਡ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਣਗੇ। ਪੱਪੂ ਚੂਹੜਚੱਕੀ ਅੱਜ ਲੱਕੀ ਭੱਦਲਵੱਡ ਵਾਲੇ ਦੇ ਨਾਲ ਯਾਰੀਆਂ ਪਗਾਉਣ ਦੇ ਲਈ ਚੇਚੇ ਤੌਰ ਤੇ ਸੰਘੇੜਿਆਂ ਦੇ ਮੇਲੇ ਤੇ ਪੁੱਜਿਆ। ਮੈਂ ਪੱਪੂ ਨੂੰ ਪੁੱਛਿਆ ਵੀ ਪੱਪੂ ਕਦੋਂ ਖੇਡੇਗਾ? ਕਹਿੰਦਾ ਬਾਈ ਤਰੀਕ ਨੂੰ ਪਹਿਲਾ ਮੈਚ ਜਿਹੜਾ ਆਪਾਂ ਸਿੱਧਵਾਂ ਦੇ ਵਿੱਚ ਖੇਡਾਂਗੇ ਪਿੰਡ ਪੱਧਰ ਦਾ, ਔਰ ਆਪਾਂ ਟੂ ਟੂ ਚੂੜ ਚੱਕ ਦੀ ਟੀਮ ਨੂੰ ਜਿਹੜਾ ਫੇਰ ਫਾਰਮ ਦੇ ਵਿੱਚ ਲੈ ਕੇ ਆਵਾਂਗੇ। ਲੈ ਵੀ ਚੂੜ ਚੱਕੀਆ, ਤੇਰੇ ਬਣਾਏ ਹੋਏ ਰਿਕਾਰਡ ਅੱਜ ਵੀ ਦੁਨੀਆ ਯਾਦ ਕਰਦੀ ਹੈ। ਜਿਉਂਦਾ ਵਸਦਾ ਰਹਿ, ਇਸੇ ਤਰ੍ਹਾਂ ਲੋਕਾਂ ਦੇ ਦਿਲ ਜਿੱਤਦਾ ਰਹਿ। ਮੈਨੂੰ ਅੱਜ ਵੀ ਯਾਦ ਹੈ, ਮੈਨੂੰ ਅੱਜ ਵੀ ਯਾਦ ਹੈ ਜਿਸ ਮੇਲੇ ਤੇ ਪੱਪੂ ਆ ਜਾਂਦਾ ਸੀ ਤੇ ਗੱਡੀਆਂ ਉੱਥੋਂ ਮੁੜਨੀਆਂ ਸ਼ੁਰੂ ਹੋ ਜਾਂਦੀਆਂ, ਯਾਰ ਪੱਪੂ ਆ ਗਿਆ, ਹੁਣ ਆਪਾਂ ਰਹਿਣ ਦੀ, ਆਪਾਂ ਹੋਰ ਕੋਈ ਮੇਲਾ ਖੇਡ ਲਈਏ। ਲੈ ਵੀ ਮਲੂਕ, ਤੇਰਾ ਵੀ ਧੰਨਵਾਦ। ਫਰਿਆਦ ਆਇਆ ਕਿ ਨਹੀਂ? ਆਓ ਫਰਿਆਦ ਅਲੀ ਆ ਗਿਆ, ਇੱਕ ਵਾਰੀ ਤਾੜੀਆਂ ਬਾਰੇ ਕੀ ਖਿਆਲ ਆ ਹੋਰ? ਹਾਂ, ਲੈ ਵੀ ਪੱਪੂ, ਇੱਕ ਤੇ ਬਾਈ ਨੂੰ, ਇੱਕ ਤੇਈ ਨੂੰ ਪੱਕਾ ਖੇਡਣਾ ਹੀ ਖੇਡਣਾ। ਟੁੱਟ ਚੁੱਕਿਆ ਦਗਾਲ ਵਾਲੇ ਯਾਰ ਦੇ ਪਿੰਡ ਪੱਕਾ ਖੇਡੇਗਾ, ਐਨ ਗੱਲ ਪੱਕੀ ਹੋ ਗਈ ਨਾ, ਟਿਕਾਣੇ ਤੇ ਲੱਗੀ। ਲਓ ਪੱਪੂ ਦੁਗਾਲ ਦੇ ਵਿੱਚ ਵੀ ਖੇਡੂ, ਇੱਕ ਵਾਰੀ ਤਾੜੀਆਂ ਫਿਰ ਮਾਰ ਦੋ ਮੇਰੇ ਪੰਜਾਬੀ ਵੀਰੋ। ਲੈ ਵੀ ਲੱਕੀ, ਇਹ ਤੁਹਾਡਾ ਪਿਆਰ ਹੈ।